ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਦੇ ਸੁਨੇਰੀ ਪੰਨਿਆਂ ਵਿੱਚ ਇੱਕ ਹੋਰ ਪੰਨਾ ਉਸ ਸਮੇਂ ਜੋੜ ਗਿਆ ਜਦੋਂ ਇਸ ਸੈਂਟਰ ਦੇ ਪ੍ਰਤਿਭਾਸ਼ਾਲੀ ਖਿਡਾਰੀ ਹਰਪ੍ਰੀਤ ਸਿੰਘ ਲਾਹੌਰੀ ਨੇ ਪਹਿਲੀ ਸਾਊਥ ਏਸ਼ੀਅਨ ਕ੍ਰਾਸ ਰਸ਼ੀਅਨ ਜੂਡੋ ਕੋਚੀ ਕੇਰਲਾ ਵਿੱਚ 골ਡ ਮੈਡਲ ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ ਅੱਜ ਸੈਂਟਰ ਵਿੱਚ ਮੈਡਲ ਜਿੱਤ ਕੇ ਪਹੁੰਚੇ ਹਰਪ੍ਰੀਤ ਸਿੰਘ ਲਾਹੌਰੀ ਦਾ ਖਿਡਾਰੀਆਂ ਵੱਲੋਂ ਜੇਤੂ ਨਾਇਕਾ ਵਾਂਗੂ ਖਿਡਾਰੀਆਂ ਅਤੇ ਪ੍ਰਬੰਧਕਾਂ ਵੱਲੋਂ ਸਵਾਗਤ ਕੀਤਾ ਗਿਆ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮੇਰਾ ਨਾਮ ਹਰਪੀ ਸਿੰਘ ਹੈ ਤੇ ਮੈਂ ਆਪਣੇ ਇਥੋਂ ਗੁਰਦਾਸਪੁਰੋਂ ਖੇਡਣ ਗਿਆ ਹਾਂ ਪਹਿਲਾਂ ਗਿਆ ਪਟਿਆਲੇ ਉੱਥੋਂ ਮੇਰੀ ਸੈLECTION ਹੋਈ ਤੇ ਫਿਰ ਸਾਊਥ ਏਸ਼ੀਆ ਚੈਂਪੀਅਨਸ਼ਿਪ ਦੀ ਫਿਰ ਮੈਂ ਗੋ ਕੈਰਲਾ ਗਿਆ ਕੋਚੀ ਜੋਗ ਹੋਈ ਇੰਟਰਨੈਸ਼ਨਲ ਉੱਥੇ 6 ਟੀਮਾਂ ਆਈਆਂ ਸੀ ਪਾਕਿਸਤਾਨ ਭਟਾਨ ਬੰਗਲਾਦੇਸ਼ ਸ਼੍ਰੀਲੰਕਾ ਇੰਡੀਆ ਤੇ ਮੈਂ ਉੱਥੇ ਭਾਗ ਲੈ ਕੇ ਫਸਟ 골ਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਰਨਪਾਲਾਣਾ ਹੋਈ ਸੀ ਦੂਜੀ শ্রীলੰਕਾ ਤੀਜੀ ਫਾਈਨਲ ਆਪਣੇ ਇੰਡੀਆ ਦੇ ਨਾਲ ਏ ਬੀ ਟੀਮ ਤੇ ਅੱਜ ਮੈਂ ਇੱਥੇ ਪਹੁੰਚਾਂ ਇਹਦੇ ਮਕਾਮ 'ਚ ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬਾਨ ਦਾ ਨਾਮ ਰੋਸ਼ਨ ਕੀਤਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਸਾਹੀ ਗਾਵਾਂ ਜਾਵਾਂ ਵੀ ਆਪਣੇ ਕੋਈ ਸਪੋਰਟਸ ਕਰੋ ਮਿਹਨਤ ਕਰੋ ਆਪਣੇ ਖਾਓ ਪੀਓ ਡਾਈਟ ਵਧੀਆ ਰੱਖੋ ਤੇ ਅੱਜ ਕਮਾਂਵਾਲ ਕੋਸ਼ਿਸ਼ ਰੱਖਿਆ ਜੀ ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਅਸੀਂ ਇਸ ਸੀਡ ਪਾਕਿਸਤਾਨ ਜੂਡੋ ਟ੍ਰੇਨਿੰਗ ਸੈਂਟਰ ਚ ਹਰਪ੍ਰੀਤ ਸਿੰਘ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇਹ ਕੈਰਲਾ ਚ ਖੇਡਣ ਗਏ ਸੀ ਸਾਊਥ ਏਸ਼ੀਆ ਓਏਸੀ ਸਾਊਥ ਏਸ਼ੀਆ ਇੱਕ ਕਰਾਸ਼ ਰਸ਼ੀਅਨ ਜੂਡੋ ਗੇਮ ਹੈ ਜਿਹੜੀ ਪਹਿਲੀ ਵਾਰੀ ਜਿਹਦੀ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਉਹਦੇ ਵਿੱਚ ਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਇੰਡੀਆ ਦੀ ਪ੍ਰਤੀਨਿਧਤਾ ਕਰਦੇ ਹੋਏ 골ਡ ਮੈਲ ਜਿੱਤਿਆ ਸਾਨੂੰ ਖੁਸ਼ੀ ਹੈ ਕਿ ਜਦੋਂ ਇਹੋ ਜਿਹੇ ਬੱਚੇ ਜਿਹੜੇ ਲਗਾਤਾਰ ਪਿਛਲੇ ਇਹ 10 ਸਾਲ ਤੋਂ ਛੋਟੇ ਜੀ ਉਮਰ ਚ ਸਾਡੇ ਸੈਂਟਰ ਚ ਆਇਆ ਸੀ ਤੇ ਲਗਾਤਾਰ ਮਿਹਨਤ ਕਰਦਾ ਗਿਆ ਨੈਸ਼ਨਲ ਜੂਨੀਅਰ ਦੇ ਮੈਟਲ ਨੇ ਜੂਨੀਅਰ ਕਿਉ ਵੀ ਮੈਟਲ ਨੇ ਅੱਜ ਇਹ ਇਸ ਮੁਕਾਮ ਤੇ ਪਹੁੰਚਿਆ ਕਿ ਸਾਊਥ ਏਸ਼ੀਆ ਦੇ ਵਿੱਚੋਂ ਮੈਡਲ ਲੈ ਕੇ ਆ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਇਸ ਲੜਕੇ ਨੇ ਨਵੀਂ ਗੇਮ ਕਰਾਸ਼ ਜਿਹੜੀ ਆ ਉਹਦੇ ਵਿੱਚ 골ਡ ਮੈਡਲ ਜਿੱਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਕਿਉਂਕਿ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕ੍ਰਾਸ਼ ਕੈਮ ਖੇਡ ਨੂੰ ਮਾਨਤਾ ਦਿੱਤੀ ਹੈ ਤੇ ਆਸ ਕਰਦੇ ਹਾਂ ਸਰਕਾਰ ਤੋਂ ਵੀ ਇਸ ਖਿਡਾਰੀ ਨੂੰ ਜਿਹੜਾ ਬਣਦਾ ਰਤਵਾ ਹੈ ਇਹਦਾ ਬਣਦਾ ਜਿਹੜੀ ਇਹਦੀ ਸੈਤਾ ਹੈ ਉਹ ਦਿੱਤੀ ਜਾਵੇ ਤਾਂ ਜੋ ਇਹ ਇੰਟਰਨੈਸ਼ਨਲ ਪੱਧਰ ਤੇ ਏਸ਼ੀਆ ਦੇ ਵਿੱਚ ਇਹ ਮੈਡਲ ਜਿਹੜਾ ਪ੍ਰਾਪਤ ਕਰ ਸਕੇ ਤੇ ਹੋਰ ਨਾਲ ਬੱਚਿਆਂ ਦੇ ਲਈ ਵੀ ਇਹ ਪ੍ਰੇਰਨਾ ਸਰੋਤ ਬਣੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਜਿਹੇ ਬੱਚੇ ਮੈਡਲ ਜਿੱਤ ਕੇ ਆਉਂਦੇ ਤਾਂ ਬਾਕੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ ਅਸੀਂ ਆਪਣੇ ਵੱਲੋਂ ਜਾ ਜੂਡੋ ਐਸੋਸੀਏਸ਼ਨ ਵੱਲੋਂ ਡਿਸਟ੍ਰਿਕਟ ਜੂਡੋ ਕਾ ਵੈਲਫੇਅਰ ਸੈਟੀ ਵੱਲੋਂ ਗੁਰਦਾਸਪੁਰ ਵਾਸੀਆਂ ਵੱਲੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਖਾਸ ਕਰਕੇ ਇਹਦੀ ਦਾਦੀ ਨੂੰ ਇਹਨਾਂ ਦੀ ਮਾਤਾ ਨੂੰ ਬਹੁਤ-ਬਹੁਤ ਵਧਾਈ ਦਿਨਾ ਇਹਨਾਂ ਦਾ ਚਾਚਾ ਜਿਹੜਾ ਆਪ ਵੀ ਕੋਚ ਹੈ ਉਹਦੇ ਨੂੰ ਉਹਨੂੰ ਵੀ ਵਧਾਈ ਦਿਨਾ ਕਿਉਂਕਿ ਉਹਦੀ ਪ੍ਰੇਰਨਾ ਸਦਕਾ ਹੀ ਅੱਜ ਇਹ ਇਸ ਮਕਾਮ ਤੇ ਪਹੁੰਚਿਆ ਸਾਰੇ ਕੋਚਾਂ ਵੱਲੋਂ ਵਿਦਿਆਰਥੀਆਂ ਵੱਲੋਂ ਅਸੀਂ ਇਸ ਦਾ ਜੀ ਆਇਆਂ ਕਰਦੇ ਹਾਂ